ਚੱਲ ਵੀ।
ਹਜ਼ਾਰ ਦੀ ਸਾਡੀ ਕਿਸ਼ਤ ਸੀ।
ਚੱਲ ਸਟਾਰਟ।
ਵੀਰੇ, ਅਸੀਂ CAPTAIN ਨੂੰ ਬੇਨਤੀ ਕਰਨੇ ਚਾਹੁੰਦੇ ਆ ਬਈ ਇਹਨਾਂ ਨੇ ਹੁਣ ਮੀਡੀਆ ਦੇ ਉੱਤੇ ਦੱਸੀ ਜਾ ਰਹੇ ਨੇ ਕਿ ਅਸੀਂ 15 ਦਿਨਾਂ ਦੇ ਵਿੱਚ ਨਸ਼ਾ ਬੰਦ ਕਰਾਵਾਂਗੇ। ਜੇ 15 ਦਿਨਾਂ ਦੇ ਵਿੱਚ ਨਸ਼ਾ ਬੰਦ ਕਰਾਓਗੇ ਤੇ ਜਿਹੜੇ ਇਹ Driver ਨੇ ਇੰਨੇ, ਇਹ ਕਿੱਥੇ ਜਾਣਗੇ? ਅਸੀਂ ਤੇ ਬਚੇ ਹੀ ਭੁੱਕੀ ਦੇ ਸਿਰ ਤੇ ਫਿਰਨੇ ਆ। ਹੁਣ ਤੁਸੀਂ ਕਹਿੰਦੇ ਹੋ ਭੁੱਕੀ ਬੰਦ ਕਰਾਵਾਂਗੇ, ਭੁੱਕੀ ਬੰਦ ਕਰਾਵਾਂਗੇ। ਜਿਹੜੀ ਸਾਡੀ 45-45 ਹਜ਼ਾਰ ਦੀ ਕਿਸ਼ਤ ਕੌਣ ਤਾਰੇਗਾ ਇਹ? ਐਸ ਕਰਕੇ ਵੋਟਾਂ ਤੁਹਾਨੂੰ ਪਾਈਆਂ ਨੇ ਵੀ ਤੁਹਾਡਾ ਰਾਜ ਆਏਗਾ ਤੇ ਭੁੱਕੀ ਬੰਦ ਹੋ ਜਾਏਗੀ। ਜਿਵੇਂ J&K ਦੇ ਵਿੱਚ ਜਾਮ ਲੱਗਾ ਨਾ, ਐਵੇਂ ਪੰਜਾਬ ਦੇ ਵਿੱਚ ਵੀ ਜਾਮ ਲਵਾਉਣਾ ਚਾਹੁੰਦੇ ਹੋ? ਮੈਂ ਇਹੀ ਦਰਖਾਸਤ ਤੁਹਾਡੇ ਅੱਗੇ ਕਰਨੀ ਚਾਹੁੰਦਾ ਵੀਰੇ, ਭੁੱਕੀ ਬੰਦ ਨਾ ਕਰਾਇਆ ਜੇ, ਭੁੱਕੀ ਦੇ ਠੇਕੇ ਪੰਜਾਬ 'ਚ ਖੋਲ੍ਹੇ ਜਾਣ ਕਿ Driver ਇੰਨੇ ਪਰੇਸ਼ਾਨ ਨਾ ਹੋਣ। ਤੁਹਾਡੀ ਰੋਜ਼ ਮੀਡੀਆ ਦੇ ਉੱਤੇ ਖਬਰ ਆ ਰਹੀ ਹੈ, ਭੁੱਕੀ ਬੰਦ ਕਰਾ ਦਾਂਗੇ, ਨਸ਼ਾ ਬੰਦ ਕਰਾ ਦਾਂਗੇ। ਹੋਰ ਕੰਮ ਕਰਾ ਲਓ, ਕੋਈ ਪੁਲ ਬਣਵਾ ਲਓ। ਉਹ ਸਾਡੇ ਘੱਗਰ ਦੇ ਵਿੱਚ ਪੁਲ ਨਹੀਂ ਹੈਗਾ, ਪੁਲ ਲਵਾ ਲਓ ਉੱਥੇ। ਜ਼ਰੂਰੀ ਭੈਣ ਚੋ ਨਸ਼ਾ ਹੀ ਬੰਦ ਕਰਾਉਣਾ ਹੈ? ਆਪ ਤੁਸੀਂ ਖਾਈ ਜਾਂਦੇ ਹੋ ਤੇ ਲੋਕਾਂ ਨੂੰ, ਪਬਲਿਕ ਨੂੰ ਮਾਰੀ ਜਾਂਦੇ ਹੋ। ਮੈਂ ਸਾਰਿਆਂ ਅੱਗੇ ਰਿਕੁਐਸਟ ਕਰਦਾ, ਗੱਡੀਆਂ ਦੇਖ ਲੈ ਵੀਰੇ ਕਿੰਨੀਆਂ ਨੇ। ਆਹ ਜਿੰਨੀ ਗੱਡੀ ਖੜੀ ਹੈ ਨਾ, ਆਹ ਸਾਰੀ ਗੱਡੀ ਖੜ ਜਾਣੀ ਪੰਜਾਬ ਦੇ ਵਿੱਚ, ਇਹ ਹਿਸਾਬ ਲਾ ਲਓ ਹੁਣ।
ਰੋਡਾਂ ਤੇ ਤੇ ਪੈ ਜਾਏਗਾ ਗੰਦ।
ਇਹਦੇ ਰਿਸ਼ਤੇਦਾਰ ਚੱਕ ਚੱਕ ਅਸੀਂ ਭੈਣ ਚੋ ਸ਼ਹਿਰਾਂ ਚ ਪਿੰਡਾਂ 'ਚ ਲਿਆ ਕੇ ਵੋਟਾਂ ਪਵਾਈਆਂ।
ਆਹੀ ਰਿਸ਼ਤੇਦਾਰ ਚੱਕ ਚੱਕ ਕੇ ਤੈਨੂੰ ਵੋਟਾਂ ਪਵਾਈਆਂ ਨੇ। 3 ਦਿਨ ਕਾਰ ਭੰਨੀ ਰੱਖੀ ਭੈਣ ਚੋ ਵੀ ਤੈਨੂੰ ਵੋਟਾਂ ਪਵਾ ਕੇ ਜਿਤਾਣਾ, ਜਿਤਾ ਕੇ ਤੈਨੂੰ ਇਹ ਕੰਮ ਕਰਵਾਇਆ ਸਾਡੇ ਨਾਲ ਤੂੰ ਵੀ ਭੁੱਕੀ ਬੰਦ ਕਰਾ ਦਾਂਗਾ ਮੈਂ। ਮੇਰੀ ਅਪੀਲ ਤੇਰੇ ਤੱਕ ਜ਼ਰੂਰ ਪਹੁੰਚਣੀ ਚਾਹੀਦੀ CAPTAIN ਸਾਹਿਬ।